ਰੰਧਾਵਾ ਸਾਬ੍ਹ ਮੇਰੇ ਵਾਲੀ ਕੁਰਸੀ ਤੇ ਬੈਠੋਗਾ। ਰੰਧਾਵਾ ਸਾਬ੍ਹ ਮੇਰੇ ਵਾਲੀ ਕੁਰਸੀ ਤੇ ਬੈਠੋਗਾ। ਬਹੁਤ ਹੀ ਸਤਿਕਾਰਯੋਗ ਹਲਕਾ ਮੁਕੇਰੀਆਂ ਦੇ ਮੇਰੇ ਬਜ਼ੁਰਗੋ, ਮੇਰੀਓ ਮਾਤਾਓ, ਨੌਜਵਾਨ ਸਾਥੀਓ, ਮੇਰੀਓ ਭੈਣੋ, ਸਭ ਤੋਂ ਪਹਿਲਾਂ ਮੈਂ ਉਹਨਾਂ ਜੁਝਾਰੂ ਲੋਕਾਂ ਨੂੰ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਲੋਕਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਔਰ ਮੁਕੇਰੀਆਂ ਦੇ ਵਿੱਚ ਡਾਕਟਰ ਕੇਵਲ ਕ੍ਰਿਸ਼ਨ ਜੀ ਨੇ ਜਿਸ ਪ੍ਰਕਾਰ ਰਾਜਨੀਤੀ 'ਚ ਆਪਣਾ ਯੋਗਦਾਨ ਦਿੱਤਾ ਤੇ ਅੱਜ ਵੀ ਉਹ ਸਾਰੇ ਦੇ ਸਾਰੇ ਪਰਿਵਾਰ, ਉਹ ਕਾਂਗਰਸ ਪਾਰਟੀ ਦੇ ਬੁਨਿਆਦੀ ਲੋਕ ਜਿਨ੍ਹਾਂ ਨੇ ਅੱਜ ਵੀ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਹੈ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਮੁਕੇਰੀਆਂ ਦੇ ਉਹ ਲੋਗੋ। ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਬਕਾ ਮੰਤਰੀ ਆਦਰਨੀਯ ਗਿਲਜੀਆਂ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ ਐਮਐਲਏ ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਮਿੱਕੀ ਡੋਗਰਾ ਸਾਹਿਬ, ਬਹੁਤ ਹੀ ਅੰਤਾਂ ਦੇ ਸਤਿਕਾਰਯੋਗ ਸਾਬਕਾ ਐਮਐਲਏ ਔਰ ਕਹਿਣੀ ਔਰ ਕਰਨੀ ਦੇ ਪੱਕੇ ਪਵਨ ਆਦੀਆਂ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਡੇ ਹੁਣੇ-ਹੁਣੇ ਇਸ ਪਾਰਟੀ ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਨੇ ਕੀਤੀ ਹੈ, ਚੁਣਾਵ ਲੜੇ ਆਦਰਨੀਯ ਸਾਬੀ ਜੀ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਰਜੇਸ਼ ਜੀ ਰੰਧਾਵਾ ਸਾਹਿਬ, ਬਹੁਤ ਸਤਿਕਾਰਯੋਗ ਡਾਕਟਰ ਕੇਵਲ ਕ੍ਰਿਸ਼ਨ ਜੀ ਦੇ ਸੁਪੁੱਤਰ ਡਾਕਟਰ ਸਾਹਿਬ ਅਵਨੀਸ਼ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਬਲਾਕਾਂ ਦੇ ਪ੍ਰਧਾਨ ਮਹਿਲਾ ਕਾਂਗਰਸ ਆਦਿ ਮੈਡਮ ਚੇਅਰਮੈਨ ਯੂਥ ਕਾਂਗਰਸ ਸੇਵਾ ਦਲ, ਤੇ ਖਾਸ ਕਰਕੇ ਅੱਜ ਮੈਂ ਜਿਨ੍ਹਾਂ ਦੇ ਬੁਲਾਵੇ ਤੇ ਇੱਥੇ ਆਇਆ, ਮੇਰੀ ਵੱਡੀ ਭੈਣ ਤੁਹਾਡੀ ਸਾਬਕਾ ਐਮਐਲਏ ਤੇ ਇੱਕ ਸ਼ਰੀਫ ਔਰਤ ਇੰਦੂ ਬਾਲਾ ਜੀ ਔਰ ਛੋਟਾ ਵੀਰ ਹੁਣੇ ਹੁਣੇ ਭਾਸ਼ਣ ਦੇ ਕੇ ਗਿਆ, ਚੰਗੀਆਂ ਗੱਲਾਂ ਭਾਸ਼ਣ ਦੇ ਵਿੱਚ ਕਹੀਆਂ। ਸੋ ਕੱਲ ਨੂੰ ਡਾਕਟਰ ਕੇਵਲ ਕ੍ਰਿਸ਼ਨ ਜੀ ਦਾ ਬਰਸੀ ਹੈ। ਯਾਰ ਪ੍ਰਧਾਨ ਪਲੀਜ਼, ਹੈਲੋ, ਬਰਸੀ ਹੈ। ਮੈਂ ਅੱਜ ਉਹਨਾਂ ਨੂੰ ਅਗਰ ਚੇਤੇ ਨਾ ਕਰਾਂ ਕਾਂਗਰਸ ਦਾ ਪ੍ਰਧਾਨ, ਤਾਂ ਇਹ ਤੋਹੀਨ ਹੋਏਗੀ। ਅੱਜ ਕੱਲ ਤਾਂ ਰਾਜਨੀਤੀ ਕਮਰਸ਼ੀਅਲ ਹੋ ਗਈ ਹੈ, ਕਮਰਸ਼ੀਅਲ। ਨਾ ਕੇਵਲ ਰਾਜਨੀਤੀ ਕਮਰਸ਼ੀਅਲ ਹੋਈ ਹੈ, ਅੱਜ ਕੱਲ ਹਰ ਕੰਮ ਕਮਰਸ਼ੀਅਲ ਹੋ ਗਿਆ ਹੈ। ਕਮਰਸ਼ੀਅਲ ਤੋਂ ਮਤਲਬ ਹੈ ਮਤਲਬ ਨਾਲ ਰਿਸ਼ਤੇ ਰੱਖੇ ਜਾਂਦੇ ਹੈ। ਅੱਜ ਕੱਲ ਬਾਪ ਤੇ ਬੇਟੇ ਦਾ ਰਿਸ਼ਤਾ ਵੀ ਅੱਸੀ ਪਰਸੈਂਟ ਮਤਲਬ ਹੀ ਹੋ ਗਿਆ ਹੈ, ਕਿਉਂਕਿ ਜੇ ਬਾਪ ਪੁੱਤ ਨੂੰ ਕੋਈ ਚੀਜ਼ ਦੇ ਦੇ ਤਾਂ ਬਾਪ ਚੰਗਾ ਹੈ, ਤੇ ਜੇ ਕੋਈ ਚੀਜ਼ ਨਾ ਲਿਆ ਕੇ ਦੇਵੇ ਤਾਂ ਕਹੂਗਾ ਤੂੰ ਤਾਂ ਬਾਪੂ ਗੰਦਾ ਹੈ।